ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਸੱਜਣੋ, ਆਸ ਕਰਦੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਆਪਣੀ ਤਸੱਲੀ ਕਰਕੇ ਪਸ਼ੂ ਦੀ ਦੋ ਟਾਈਮ ਫੇਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਪਿੱਛੇ ਜਿਹੜੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਕੁੱਤੀ ਵਾਲਾ ਆ ਗਿਆ, ਨੇੜੇ ਆ ਗਿਆ ਹਰੀਕੇ ਪੱਤਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਪੱਟੀ। ਇਸ ਨਗਰ ਨੂੰ ਹਰੀਕਿਆਂ ਦੇ ਤੇ ਸਭਰਾਵਾਂ ਦੇ ਬਿਲਕੁਲ ਨਜ਼ਦੀਕ ਪੈ ਗਿਆ ਏ ਪਿੰਡ ਜਿਹੜਾ। ਤੇ ਬਾਈ ਹਰਪ੍ਰੀਤ ਕੋਲ ਆਏ ਆ, ਵਧੇਰੇ ਜਾਣਕਾਰੀ ਲੈਂਦੇ ਆ, ਪੁੱਛਦੇ ਆ ਕਿਹੜੇ ਕਿਹੜੇ ਪਸ਼ੂ ਸੇਲ ਕਰਨੇ ਆ। ਤੁਸੀਂ ਫਰਜ਼ ਸਮਝ ਕੇ ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸੱਜਣੋ। ਠੀਕ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਜੀ?
ਵਧੀਆ ਜੀ, ਵਧੀਆ ਵੀਰ ਜੀ।
ਸਿਹਤਾਂ ਠੀਕ ਆ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ।
ਚੱਲ ਸ਼ੁਕਰ ਹੈ ਜੀ। ਨਾਮ ਜੀ?
ਹਰਪ੍ਰੀਤ ਵੀਰ ਜੀ।
ਠੀਕ ਹੈ ਜੀ। ਪਿੰਡ?
ਕੁੱਤੀ ਵਾਲਾ ਵੀਰ ਜੀ।
ਠੀਕ ਹੈ ਜੀ। ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਪੱਟੀ, ਤਹਿਸੀਲ ਤਰਨਤਾਰਨ।
ਠੀਕ ਹੈ, ਕਿਆ ਕੋਈ ਗੱਲ ਨਹੀਂ। ਫੋਨ ਨੰਬਰ ਬਾਈ ਜੀ?
ਫੋਨ ਨੰਬਰ ਤਿਹੱਤਰ ਚਾਰ ਪਚੱਤਰ ਗਿਆਰਾਂ ਸੱਤ ਪੰਜਾਹ।
ਠੀਕ ਹੈ ਜੀ। ਤੇ ਬਾਈ ਹਰਪ੍ਰੀਤ ਜੀ, ਗੱਲ ਇਹ ਤੋਂ ਕਰੀਏ ਸ਼ੁਰੂਆਤ, ਕਿੰਨਵਾਂ ਸੂਆ ਹੋਊਗੀ ਮੈਂ?
ਵੀਰੇ ਤੀਸਰੇ ਸੂਏ ਸੂਣਾ ਮੱਝ ਨੇ।
ਅੱਛਾ, ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਰਹਿੰਦਾ?
ਹਾਂਜੀ ਵੀਰੇ। ਦੁੱਧ ਵੀਰੇ ਸੋਲਾਂ ਸਤਾਰਾਂ, ਸੋਲਾਂ ਸਤਾਰਾਂ ਕਿਲੋ।
ਅੱਛਾ, ਦੂਸਰਾ।
ਹਾਂਜੀ, ਦੂਸਰੇ ਸੂਏ ਕਰਮ ਵਾਲੇ ਨੇ ਦਿੱਤਾ। ਹਾਂਜੀ
ਐਰ ਕੀ ਕੋਈ ਉਮੀਦ ਵੱਧ ਕਰਦੇ ਆ ਤੇ ਜਾਂ ਉਹਨਾਂ ਕੀ ਅੜੀਗਾ?
ਵੀਰੇ, ਸਤਾਰਾਂ ਤੋਂ ਪਲੱਸ ਹੀ ਦਊਗੀ, ਘੱਟ ਨਹੀਂ ਦਿੰਦੀ।
ਐਰ ਕੀ ਮੈਂ ਸਾਂਭੀ ਹੈ।
ਹਾਂਜੀ ਹਾਂਜੀ, ਪੂਰੀ ਸੰਭਾਲੀ ਹੈ ਜੀ।
ਠੀਕ ਹੈ ਜੀ। ਸੱਜਣੋ, ਮੈਂ ਬੜੀ ਵੱਡੀ ਆ, ਬਾਡੀ ਨਹੀਂ ਬਾਡਾ ਹੀ ਆ, ਠੀਕ ਕਹਿ ਸਕਦੇ ਆਪਾਂ, ਤੇ ਚੰਗੇ ਲੇਵੇ ਦੀ ਆ, ਦੇਖ ਸਕਦੇ ਜੇ। ਤੇ ਖੋਲ ਕੇ ਮੇਰਾ ਵੀਰ ਤੋਰਾ ਤਾਰਾ ਕਰਵਾ ਦੇ ਚੈੱਕ ਦਾ ਕਰਮ ਵਾਲੀ ਦਾ। ਬਾਕੀ ਬੰਦੀ ਥੰਦੀ ਐਡਗੇ ਨਾ ਕਿੰਨੇ ਕ ਦਿਨ ਹੋਰ ਰਹਿੰਦੀ ਸੂਣ ਦੇ ਵਿੱਚ ਐਡਗਾ?
ਵੀਰ ਜੀ ਇਹਦੇ ਨੌ ਦਿਨ ਪਏ ਹਾਲੇ ਸੂਣ ਦੇ ਵਿੱਚ।
ਨੌ ਦਿਨ ਇਹਦੇ ਸਮੇਂ ਦੇ ਵਿੱਚ ਪਏ ਆ, ਕੋਈ ਦੋ ਚਾਰ ਦਿਨ ਅੱਗਾ ਪਿੱਛਾ ਉੱਤੇ ਵੀ ਖੜ ਸਕਦੀ।
ਹਾਂਜੀ ਹਾਂਜੀ, ਦਿਨ ਪੂਰੇ ਹੋਣ ਚ। ਹਾਂਜੀ, ਉੱਤੇ ਲਿਜਾ ਸਕਦੀ, ਰਾਜੀ ਆ ਜੀ ਮੱਝ।
ਹੂੰ ਬਿਲਕੁਲ ਰਾਜੀ ਡੰਗਰ ਲੈ ਜਾਂਦਾ। ਤਕਰੀਬਨ ਕੋਈ ਦਸ ਬਾਰਾਂ ਦਿਨ ਦਾ ਸਮਾਂ ਸੱਜਣੋ ਨੋਟ ਕਰਿਓ, ਕੋਈ ਭੈਣ ਭਰਾ ਇੰਨਾ ਕੁ ਖੜੂਗੀ। ਠੀਕ ਹੈ ਜੀ। ਤੇ ਫੁੱਲ ਵੱਡਾ ਢਾਂਚਾ ਹੈ, ਕਿਉਂਕਿ ਇੱਕ ਹੁੰਦੀ ਛੋਟੇ ਲੇਵੇ ਦੀ, ਇੱਕ ਜ਼ਿਆਦਾ ਵੱਡੀ ਮੈਂ ਪੂਰੀ। ਲਓ ਜੀ, ਕਿਆ ਬਾਤ,
ਕਰੀਏ ਤੋਰ ਕੇ ਫਿਰ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਸਤਾਰਾਂ ਅਠਾਰਾਂ ਕਿਲੋ ਜਿਹੜਾ ਬੜੇ ਮਿਲਕ ਕਰਾਊਗੀ ਸੱਜਣੋ, ਕੋਈ ਵੀ ਓਨਰ ਖਰੀਦਦਾ ਹੈ ਤੇ ਧਿਆਨ ਨਾਲ ਜੀ। ਜ਼ਬਰਦਸਤ ਆ ਪੂਰੀ ਸੱਜਣੋ, ਨਿੱਗਰ ਆ, ਬਾਡਾ ਹੀ ਆ ਇੱਕ ਹਿਸਾਬ ਦਾ, ਵੇਖ ਸਕਦੇ ਪਿੱਠ ਪੁੜਾ ਬੜਾ ਚੌੜਾ ਲੱਗਾ ਮੈਂ ਇਹਨੂੰ, ਵਜਨ ਵਟਾ ਬੜਾ। ਕੋਈ ਵੀ ਖਰੀਦਦਾਰੀ ਕਰੂਗਾ ਬਲੈਰੋ ਗੱਡੀ ਲੈ ਕੇ ਆਇਓ, ਇਹ ਤੁਹਾਨੂੰ ਬੇਨਤੀ ਆ। ਲਓ ਜੀ, ਲੈ ਬਾਈ।
ਬੰਦ
ਤੇ ਦੇਖ ਸਕਦੇ ਜੇ ਕਿਸੇ ਬੰਨੇ ਕੋਈ ਵੀ ਉਂਗਲ ਨਹੀਂ ਖੋਬਦੀ, ਬਿਲਕੁਲ ਰਾਜੀ ਬਾਜੀ ਆ।
ਕਿਉਂਕਿ ਘਰ ਦਾ ਸ਼ਿੰਗਾਰ ਬਣੂਗੀ। ਆਮ ਮਈਆਂ ਤੇ ਤੁਸੀਂ ਵੇਂਦੇ ਅੱਜ ਕੱਲ੍ਹ, ਪਰ ਇਹ ਆਮ ਨੂੰ ਥੋੜੀ ਜਿਹੀ ਵਧੇਰੇ ਜਾਣਕਾਰੀ ਹੁੰਦੀ ਆ ਮਿਲੀ। ਲਓ ਜੀ, ਕਿਆ ਬਾਤ ਹੈ, ਬੈਕਗ੍ਰਾਉਂਡ ਬੜੀ ਸੋਹਣੀ ਤਿਆਰ ਕਰਨ ਦੀ। ਤੇ ਇਹਦੇ ਰੇਟ ਜਿਹੜਾ ਫੋਨ ਤੇ ਫਿਰ ਬਾਈ ਜੀ ਕਰਨਾ ਹੈ, ਜਿਹੜਾ ਵੀ ਕੋਈ ਖਰੀਦਦਾਰੀ ਕਰੂਗਾ ਮਾਨਤਾਨ ਉਹਦਾ ਖੁੱਲੇ ਦਿਲ ਨਾਲ ਕਰਿਓ, ਠੀਕ ਆ।
ਹਾਂਜੀ ਵੀਰ ਜੀ, ਫੋਨ ਤੇ ਕਰ ਦਾਂਗੇ ਜੀ। ਵੀਰ ਜੀ ਖੁੱਲੇ ਦਿਲ ਦਾ ਮਾਨ ਤਾਨ ਕਰਾਂਗੇ ਜੀ।
ਤੇ ਕੋਈ ਗੱਲ ਨਹੀਂ, ਮੋੜਿਓ ਨਾ ਕਿਸੇ ਨੂੰ ਵੀ, ਠੀਕ ਆ ਜੀ ਸੱਜਣੋ।
ਨਹੀਂ ਨਹੀਂ ਵੀਰ ਜੀ, ਮੋੜਨਾ ਕਿਹੜੀ ਗੱਲੋਂ ਆ। ਹਾਂਜੀ
ਫੋਨ ਤੇ ਗੱਲ ਹੋ ਜਾਊਗੀ, ਮੋੜਨ ਮੜਾ ਬਿਲਕੁਲ ਕੋਈ ਫੋਨ ਜ਼ਰੂਰ ਇੱਕ ਦੋ ਵਾਰਾਂ ਲਾਇਓ, ਨਾ ਨਹੀਂ ਕੋਈ ਤੁਹਾਨੂੰ ਜਿਹੜਾ ਵੀ ਫੋਨ ਲਾਊਗਾ ਉਹਨੂੰ ਨਾ ਨਹੀਂ ਹੁੰਦੀ, ਕਿਉਂਕਿ ਮੈਂ ਦੇ ਕੇ ਤੋਰਨਗੇ।
ਹਾਂਜੀ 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 ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।